ਸਰਦਾਰਨੀ ਵੌਇਸ 2.5 YouTube ਚੈਨਲ ਤੇ ਤੁਹਾਡਾ ਸਵਾਗਤ ਹੈ ਕਹਾਣੀ ਤਵੀਕ ਇੱਕ ਵਾਰ ਦੀ ਗੱਲ ਹੈ ਕਿ ਇੱਕ ਸ਼ਹਿਜ਼ਾਦਾ ਤੇ ਸ਼ਹਿਜ਼ਾਦੀ ਆਪਣੇ ਵਿਆਹ ਤੋਂ ਬਾਅਦ ਹੱਲੇ ਆਪਣਾ ਹਨੀਮੂਨ ਮਨਾ ਰਹੇ ਸਨ ਪਰ ਉਹ ਉਹ ਬਹੁਤ ਹੀ ਖੁਸ਼ ਸਨ ਪਰ ਉਹਨਾਂ ਨੂੰ ਇੱਕ ਸੋਚ ਬਹੁਤ ਪਰੇਸ਼ਾਨ ਕਰਨ ਲੱਗੀ ਇਹ ਸੋਚ ਸੀ ਕਿ ਜਿਵੇਂ ਉਹ ਹੁਣ ਖੁਸ਼ ਹਨ ਅਜਹੀ ਖੁਸ਼ੀ ਨੂੰ ਉਹ ਹਮੇਸ਼ਾ ਲਈ ਕਿਵੇਂ ਬਰਕਰਾਰ ਰੱਖ ਸਕਣਗੇ ਇਸ ਵਾਸਤੇ ਉਹ ਆਪਣੇ ਕੋਲ ਇੱਕ ਅਜਹਾ ਤਵੀਤ ਰੱਖਣਾ ਚਾਹੁੰਦੇ ਸਨ ਜਿਸ ਨਾਲ ਉਹਨਾਂ ਦਾ ਵਿਅਤਿਆ ਜੀਵਨ ਕਿਸੇ ਵੀ ਨਿਰਾਸ਼ਾ ਵਾਲੀ ਗੱਲ ਤੋਂ ਹਮੇਸ਼ਾ ਬਚਿਆ ਰਹਿ ਸਕੇ ਉਹਨਾਂ ਨੂੰ ਕਾਫੀ ਲੋਕਾਂ ਨੇ ਇੱਕ ਅਜਿਹੇ ਆਦਮੀ ਦੀ ਦੱਸ ਪਾਈ ਜਿਹੜਾ ਇੱਕ ਜੰਗਲ ਵਿੱਚ ਰਹਿੰਦਾ ਸੀ ਅਤੇ ਜ਼ਰੂਰਤ ਪੈਣ ਤੇ ਅਤੇ ਮੁਸ਼ਕਲ ਸਮੇਂ ਵਿੱਚ ਆਪਣੀ ਸੂਝ-ਬੂਝ ਤੇ ਵਧੀਆ ਸਲਾਹ ਨਾਲ ਹਰ ਕਿਸੇ ਦੀ ਮਦਦ ਕਰਦਾ ਸੀ ਇਸ ਲਈ ਸਾਰੇ ਲੋਕ ਉਸ ਦੀ ਪ੍ਰਸ਼ੰਸਾ ਕਰਦੇ ਸਨ ਇਸ ਲਈ ਸਹਿਜਾਦੀ ਅਤੇ ਸਹਿਜਾਦੇ ਨੇ ਉਸ ਨੂੰ ਸੱਦਾ ਭੇਜਿਆ ਅਤੇ ਆਪਣੇ ਦਿਲ ਦੀ ਖਾਹਿਸ਼ ਬਾਰੇ ਦੱਸਿਆ ਉਸ ਅਸਿਆਣੀ ਆਦਮੀ ਨੇ ਉਹਨਾਂ ਦੀ ਗੱਲ ਸੁਣੀ ਅਤੇ ਕਿਹਾ ਜਾਓ ਦੁਨੀਆਂ ਦਾ ਹਰੇਕ ਦੇਸ਼ ਘੁੰਮ ਕੇ ਦੇਖੋ ਤੇ ਕਿ ਜਿੱਥੇ ਕਿਤੇ ਵੀ ਤੁਹਾਨੂੰ ਕੋਈ ਪੂਰੀ ਤਰ੍ਹਾਂ ਖੁਸ਼ਹਾਲ ਜੋੜਾ ਮਿਲੇ ਉਹਨਾਂ ਕੋਲ ਕੋਲੋਂ ਉਹਨਾਂ ਦੇ ਸਰੀਰ ਤੇ ਪਹਿਨੇ ਹੋਏ ਕਿਸੇ ਕੱਪੜੇ ਦਾ ਇੱਕ ਛੋਟਾ ਜਿਹਾ ਟੁਕੜਾ ਮੰਗਣਾ ਤੇ ਜਦੋਂ ਤੁਹਾਨੂੰ ਅਜਿਹਾ ਕੱਪੜਾ ਕੱਪੜੇ ਦਾ ਟੁਕੜਾ ਮਿਲ ਜਾਏ ਤਾਂ ਤੁਸੀਂ ਇਸ ਨੂੰ ਹਮੇਸ਼ਾ ਆਪਣੇ ਕੋਲ ਹੀ ਰੱਖਣਾ ਇਹੋ ਹੀ ਇਸ ਚੀਜ਼ ਦਾ ਪੱਕਾ ਇਲਾਜ ਹੈ ਇਸ ਤੋਂ ਬਾਅਦ ਸ਼ਹਿਜ਼ਾਦਾ ਤੇ ਸ਼ਹਿਜ਼ਾਦੀ ਉਸ ਦੀ ਸਲਾਮ ਮੰਨ ਕੇ ਦੇਸ਼ ਦੀ ਸ਼ਾਂਤਰ ਘੁੰਮਨ ਤੋਰ ਪਏ ਛੇਤੀ ਹੀ ਉਹਨਾਂ ਰਸਤੇ ਵਿੱਚ ਇੱਕ ਅਜਿਹੇ ਬਹਾਦਰ ਜੋਧੇ ਤੇ ਉਸ ਦੀ ਪਤਨੀ ਬਾਰੇ ਸੁਣਿਆ ਜਿਨ੍ਹਾਂ ਦੀ ਵਿਵਹਤਾ ਜ਼ਿੰਦਗੀ ਬਹੁਤ ਖੁਸ਼ਹਾਲ ਹੈ ਉਹ ਉਸ ਬਹਾਦਰ ਜੋਦੇ ਦੇ ਕਿਲੇ ਵਿੱਚ ਚਲੇ ਗਏ। ਉਹਨਾਂ ਨੇ ਉਸ ਨੂੰ ਤੇ ਉਸ ਦੀ ਪਤਨੀ ਨੂੰ ਪੁੱਛਿਆ ਕਿ ਵਾਕਈ ਉਹ ਆਪਣੀ ਵਿਵਹਤਾ ਜ਼ਿੰਦਗੀ ਓਨੀ ਹੀ ਖੁਸ਼ੀ ਨਾਲ ਬਤੀਤ ਕਰ ਰਹੇ ਹਨ ਜਿਵੇਂ ਉਹਨਾਂ ਸੁਣਿਆ ਹੈ। ਉਹਨਾਂ ਦਾ ਜਵਾਬ ਸੀ ਹਾਂ ਹਾਂ ਬਸ ਇੱਕ ਹੀ ਚੀਜ਼ ਦੀ ਘਾਟ ਹੈ ਕਿ ਸਾਡੇ ਘਰ ਕੋਈ ਬੱਚਾ ਨਹੀਂ ਹੈ। ਇਹਨਾਂ ਕੋਲੋਂ ਹੁਣ ਉਹਨਾਂ ਨੂੰ ਉਹ ਤਵੀਤ ਨਹੀਂ ਸੀ ਮਿਲ ਸਕ ਸਕਣਾ ਇਸ ਲਈ ਸ਼ਹਿਜ਼ਾਦੇ ਤੇ ਸ਼ਹਿਜ਼ਾਦੀ ਨੇ ਪੂਰੀ ਤਰ੍ਹਾਂ ਨਾਲ ਖੁਸ਼ਹਾਲ ਜ਼ਿੰਦਗੀ ਬਿਤਾ ਰਹੇ ਵਿਆਹੇ ਜੋੜੇ ਦੀ ਭਾਲ ਜਾਰੀ ਰੱਖੀ ਜਦੋਂ ਉਹ ਜਾ ਰਹੇ ਸਨ ਤਾਂ ਉਹ ਇੱਕ ਅਜਿਹੇ ਦੇਸ਼ ਵਿੱਚ ਪੁੱਜੇ ਜਿੱਥੋਂ ਬਾਰੇ ਉਹਨਾਂ ਸੁਣਿਆ ਸੀ ਕਿ ਉੱਥੇ ਇੱਕ ਨਾਗਰਿਕ ਹੈ ਜਿਹੜਾ ਆਪਣੀ ਪਤਨੀ ਨਾਲ ਚੰਗੀ ਤਰ੍ਹਾਂ ਮੇਲਜੋਲ ਕੇ ਖੁਸ਼ਹਾਲ ਜੀਵਨ ਜੀ ਰਿਹਾ ਹੈ ਫਿਰ ਉਹ ਉਸ ਨੂੰ ਮਿਲਣ ਚਲੇ ਗਏ ਤੇ ਉਹਨਾਂ ਉਸ ਨੂੰ ਪੁੱਛਿਆ ਕਿ ਤੂੰ ਉਹ ਵਾਕਿਆ ਹੀ ਆਪਣਾ ਵਿਵਹਤਾ ਜੀਵਨ ਪੂਰੀ ਤਰ੍ਹਾਂ ਖੁਸ਼ੀ ਨਾਲ ਬਿਤਾ ਰਿਹਾ ਹੈ ਜਿਵੇਂ ਉਹਨਾਂ ਨੇ ਲੋਕਾਂ ਤੋਂ ਸੁਣਿਆ ਹੈ ਉਸ ਆਦਮੀ ਨੇ ਜਵਾਬ ਦਿੱਤਾ ਹਾਂ ਮੈਂ ਬਿਲਕੁਲ ਖੁਸ਼ ਹਾਂ ਮੈਂ ਤੇ ਮੇਰੀ ਪਤਨੀ ਪੂਰੀ ਇੱਕਜੁਕਟਾ ਨਾਲ ਰਹਿੰਦੇ ਹਾਂ ਪਰ ਕਾਸ਼ ਸਾਡੇ ਇੰਨੇ ਬੱਚੇ ਨਾ ਹੁੰਦੇ ਕਿਉਂਕਿ ਉਹਨਾਂ ਕਰਕੇ ਸਾਨੂੰ ਕਈ ਤਰ੍ਹਾਂ ਦੇ ਫਿਕਰ ਤੇ ਦੁੱਖ ਹਨ ਸੋ ਇਸ ਆਦਮੀ ਕੋਲੋਂ ਵੀ ਉਹਨਾਂ ਨੂੰ ਤਵੀਤ ਵਜੋਂ ਰੱਖਿਆ ਜਾਣ ਵਾਲਾ ਵਾਲੇ ਕੱਪੜੇ ਦਾ ਟੁਕੜਾ ਨਾ ਮਿਲ ਸਕਿਆ ਸ਼ਹਿਜ਼ਾਦੀ ਤੇ ਸ਼ਹਿਜ਼ਾਦੀ ਨੇ ਉਸ ਦੇਸ਼ 'ਚ ਆਪਣੀ ਯਾਤਰਾ ਜਾਰੀ ਰੱਖੀ ਤੇ ਲੋਕਾਂ ਤੋਂ ਵਿਆਹੇ ਹੋਏ ਖੁਸ਼ਹਾਲ ਜੋੜਿਆਂ ਬਾਰੇ ਪੁੱਛਦੇ ਰਹੇ ਪਰ ਉਹਨਾਂ ਨੂੰ ਕੋਈ ਅਜਾਹ ਜੋੜਾ ਨਾ ਲੱਭਿਆ ਇੱਕ ਦਿਨ ਉਹ ਖੇਤਾਂ ਤੇ ਚਰਾੰਦਾਂ ਦੇ ਨੇੜਿਓਂ ਦੀ ਲੰਘ ਰਹੇ ਸਨ ਤਾਂ ਇੱਕ ਸੜਕ ਦੇ ਕੋਲ ਇੱਕ ਚਰਵਾਹਾ ਉਹਨਾਂ ਨੂੰ ਨਜ਼ਰੀ ਪਿਆ ਜਿਹੜਾ ਆਪਣੀ ਮौज ਵਿੱਚ ਬੰਸਰੀ ਵਜਾ ਰਿਹਾ ਸੀ ਉਸੇ ਵੇਲੇ ਇੱਕ ਔਰਤ ਇੱਕ ਬੱਚਾ ਆਪਣੇ ਕੁਛੜ ਚੁੱਕੀ ਹੋਈ ਤੇ ਦੂਜੇ ਨੂੰ ਉਂਗਲ ਲਾਈ ਹੋਈ ਉਹਦੇ ਵੱਲ ਆ ਰਹੀ ਸੀ ਜਿਉ ਹੀ ਚਰਵਾਹੇ ਨੇ ਉਸਨੂੰ ਵੇਖਿਆ ਉਸਨੇ ਉਸ ਔਰਤ ਦਾ ਸਵਾਗਤ ਕੀਤਾ ਛੋਟੇ ਬੱਚੇ ਨੂੰ ਫੜ ਕੇ ਚੁੰਮਣ ਲੱਗ ਪਿਆ ਤੇ ਲਾਡ ਕਰਨ ਲੱਗ ਪਿਆ ਚਰਵਾਹੇ ਦਾ ਕੁੱਤਾ ਬੱਚੇ ਵੱਲ ਦੌੜਾ ਆਇਆ ਤੇ ਉਸ ਦਾ ਨਿੱਕਾ ਜਿਹਾ ਹੱਥ ਚੱਟਣ ਲੱਗ ਪਿਆ ਅਤੇ ਖੁਸ਼ੀ ਨਾਲ ਪਹੁੰਚਨ ਤੇ ਉਸ਼ਲਨ ਕੁਦਨ ਲੱਗ ਪਿਆ ਔਰਤ ਜਿਹੜਾ ਭੋਜਨ ਲੈ ਕੇ ਆਈ ਸੀ ਉਸ ਨੇ ਉਹ ਖਾਣ ਲਈ ਪਰੋਸ ਦਿੱਤਾ ਤੇ ਆਵਾਜ਼ ਦੇ ਕੇ ਆਪਣੇ ਪਤੀ ਨੂੰ ਆ ਕੇ ਭੋਜਨ ਕਰਨ ਲਈ ਕਿਹਾ ਆਦਮੀ ਨੇ ਬੈਠ ਕੇ ਆਪਣਾ ਭੋਜਨ ਖਾਦਾ ਇਸ ਵਿੱਚੋਂ ਪਹਿਲੀ ਬੁਰਕੀ ਆਪਣੇ ਛੋਟੇ ਬੱਚੇ ਨੂੰ ਦਿੱਤੀ ਤੇ ਦੂਜੀ ਬੁਰਕੀ ਆਪਣੇ ਦੂਜੇ بیٹے ਤੇ ਕੁੱਤੇ ਦੇ ਵਿਚਕਾਰ ਵੰਡ ਦਿੱਤੀ ਸ਼ਹਿਜ਼ਾਦਾ ਤੇ ਸ਼ਹਿਜ਼ਾਦੀ ਜੋ ਨੇੜੇ ਹੀ ਤੁਰ ਫਿਰ ਰਹੇ ਸਨ ਇਹ ਸਭ ਕੁਝ ਬੜੇ ਧਿਆਨ ਨਾਲ ਦੇਖ ਰਹੇ ਸਨ ਇਹ ਸਭ ਦੇਖ ਕੇ ਉਹ ਉਹਨਾਂ ਨੂੰ ਕਹਿਣ ਲੱਗੇ ਤੁਸੀਂ ਸੱਚਮੁੱਚ ਹੀ ਇੱਕ ਖੁਸ਼ਹਾਲ ਜੋੜਾ ਹੋ ਚਰਵਾਹਾ ਕਹਿਣ ਲੱਗਾ ਹਾਂ ਇਹ ਬਿਲਕੁਲ ਸਹੀ ਗੱਲ ਹੈ ਸ਼ੁਕਰ ਰੱਬ ਦਾ ਸ਼ੁਕਰ ਹੈ ਕੋਈ ਸ਼ਹਿਜ਼ਾਦਾ ਜਾਂ ਸ਼ਹਿਜ਼ਾਦੀ ਵੀ ਸਾਡੇ ਤੋਂ ਵੱਧ ਖੁਸ਼ ਨਹੀਂ ਹੋ ਸਕਦੇ ਸ਼ਹਿਜ਼ਾਦਾ ਬੋਲਿਆ ਫਿਰ ਮੇਰੀ ਇੱਕ ਗੱਲ ਸੁਣੋ ਸਾਡੇ ਤੇ ਇੱਕ ਮਿਹਰਬਾਨੀ ਕਰੋ ਤੇ ਇਸ ਮਿਹਰਬਾਨੀ ਲਈ ਤੁਹਾਨੂੰ ਕਦੇ ਵੀ ਪਛਤਾਵਾ ਨਹੀਂ ਹੋਵੇਗਾ ਤੁਸੀਂ ਆਪਣੇ ਸਰੀਰ ਤੇ ਜਿਹੜਾ ਵੀ ਪਹਿਰਾਵਾ ਪਾਉਂਦੇ ਹੋ ਉਸ ਦਾ ਇੱਕ ਛੋਟਾ ਜਿਹਾ ਟੁਕੜਾ ਸਾਨੂੰ ਦੇ ਦਿਓ ਇਹ ਸੁਣ ਕੇ ਚਰਵਾਹਾ ਤੇ ਉਸ ਦੀ ਪਤਨੀ ਇੱਕ ਦੂਜੀ ਵੱਲ ਹੈਰਾਨੀ ਭਰੀਆਂ ਨਜ਼ਰਾਂ ਨਾਲ ਦੇਖਣ ਲੱਗੀ ਤੇ ਅਖੀਰ ਚ ਚਰਵਾਹੇ ਨੇ ਕਿਹਾ ਰੱਬ ਜਾਣਦਾ ਹੈ ਕਿ ਜੇ ਸਾਡੇ ਕੋਲ ਕੋਈ ਕੱਪੜਾ ਹੁੰਦਾ ਤਾਂ ਇੱਕ ਛੋਟਾ ਟੁਕੜਾ ਤਾਂ ਕੀ ਅਸੀਂ ਤੁਹਾਨੂੰ ਪੂਰੀ ਕਮੀਜ਼ ਜਾਂ ਥੱਲੇ ਪਾਉਣ ਵਾਲਾ ਕੋਈ ਵੀ ਕੱਪੜਾ ਦੇ ਦਿੰਦੇ ਤੇ ਇਸ ਗੱਲ ਲਈ ਅਸੀਂ ਬੜੇ ਖੁਸ਼ ਹੁੰਦੇ ਪਰ ਸਾਡੇ ਕੋਲ ਤਾਂ ਕੋਈ ਪਾਟਿਆ ਪੁਰਾਣਾ ਕੱਪੜਾ ਵੀ ਨਹੀਂ ਇਸ ਤਰ੍ਹਾਂ ਸ਼ਹਿਜਾਦਾ ਤੇ ਸ਼ਹਿਜਾਦੀ ਯਾਤਰਾ ਕਰਦੇ ਰਹੇ ਪਰ ਉਹਨਾਂ ਦਾ ਮੰਤਵ ਹਾਲੇ ਅਧੂਰਾ ਹੀ ਸੀ ਅਖੀਰ ਉਹਨਾਂ ਨੂੰ ਅਸਫਲ ਯਾਤਰਾ ਉਹਨਾਂ ਦੀ ਅਸਫਲ ਯਾਤਰਾ ਨੇ ਉਹਨਾਂ ਦੀ ਹਿੰਮਤ ਤੋੜ ਦਿੱਤੀ ਅਤੇ ਉਹਨਾਂ ਘਰ ਵਾਪਸ ਮੁੜਨ ਦਾ ਫੈਸਲਾ ਕਰ ਲਿਆ ਪਰ ਵਾਪਸ ਆਉਂਦਿਆਂ ਜਦੋਂ ਉਹ ਉਸੇ ਸਿਆਣੇ ਬੰਦੇ ਦੀ ਆਦਮੀ ਦੀ ਝੌਂਪੜੀ ਦੇ ਨੇੜੇ ਲੱਗੇ ਉਹਨਾਂ ਉੱਥੇ ਰੋਕ ਕੇ ਉਸ ਨੂੰ ਆਪਣੀ ਯਾਤਰਾ ਬਾਰੇ ਸਭ ਕੁਝ ਦੱਸਿਆ ਅਤੇ ਗਲਤ ਸਲਾਹ ਦੇਣ ਲਈ ਉਸ ਨੂੰ ਬੁਰਾ ਭਲਾ ਵੀ ਕਿਹਾ ਇਸ ਗੱਲ ਤੇ ਸਿਆਣੇ ਆਦਮੀ ਨੇ ਮੁਸਕਰਾ ਕੇ ਕਿਹਾ ਕਿ ਸੱਚਮੁੱਚ ਹੀ ਤੁਹਾਡੀ ਇਹ ਯਾਤਰਾ ਵਿਅਰਥ ਹੀ ਰਹੀ ਕੀ ਤੁਹਾਡੇ ਗਿਆਨ ਚ ਕੋਈ ਵਾਧਾ ਨਹੀਂ ਹੋਇਆ ਸ਼ਹਿਜ਼ਾਦੀ ਨੇ ਜਵਾਬ ਦਿੱਤਾ ਹਾਂ ਮੈਨੂੰ ਇਹ ਗਿਆਨ ਹੋ ਗਿਆ ਕਿ ਇਸ ਧਰਤੀ ਤੇ ਸੰਤੁਸ਼ਟੀ ਹੀ ਦੁਰਲਭ ਚੀਜ਼ ਹੈ ਸ਼ਹਿਜ਼ਾਦੀ ਬੋਲੀ ਮੈਂ ਵੀ ਇਹ ਗੱਲ ਸਿੱਖ ਲਈ ਹੈ ਕਿ ਕਿਸੇ ਨੂੰ ਸੰਤੁਸ਼ਟ ਰਹਿਣ ਲਈ ਇਸ ਤੋਂ ਜ਼ਿਆਦਾ ਕੁਝ ਵੀ ਨਹੀਂ ਚਾਹੀਦਾ ਕਿ ਬਸ ਹਰ ਹਾਲ ਚ ਸੰਤੁਸ਼ਟ ਰਹਿ ਜਾਵੇ ਇਸ ਤੋਂ ਬਾਅਦ ਸ਼ਹਿਜ਼ਾਦੀ ਨੇ ਸ਼ਹਿਜ਼ਾਦੀ ਦਾ ਹੱਥ ਆਪਣੇ ਹੱਥ ਚ ਲਿਆ। ਉਹਨਾਂ ਨੇ ਇੱਕ ਦੂਜੇ ਵੱਲ ਬੜੇ ਡੂੰਗੇ ਪ੍ਰੇਮ ਪਰ ਆ ਭਾਵ ਨਾਲ ਦੇਖਿਆ। ਫਿਰ ਸਿਆਣੇ ਆਦਮੀ ਨੇ ਉਹਨਾਂ ਨੂੰ ਆਸ਼ੀਰਵਾਦ ਦਿੰਦਿਆਂ ਕਿਹਾ ਹੁਣ ਤੁਹਾਨੂੰ ਆਪਣੇ ਦਿਲਾਂ ਚੋਂ ਹੀ ਸੱਚਾ ਤਵੀਤ ਮਿਲ ਗਿਆ ਹੈ। ਇਸ ਦੀ ਬੜੇ ਧਿਆਨ ਨਾਲ ਹਵਾਜ਼ਤ ਕਰਨੀ ਤੇ ਨਿਰਾਸ਼ਾ ਜਾਂ ਅਸੰਤੁਸ਼ਟੀ ਦੀ ਬਦਰੂ ਅਨੰਤ ਕਾਲ ਤੱਕ ਤੁਹਾਡਾ ਕੁਝ ਵੀ ਨਹੀਂ ਵਿਗਾੜ ਸਕੇਗੀ। Thank you. Please like, share and subscribe.